ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਮੇਰੀ ਛੋਟੀ ਜਿਹੀ YouTube family ਠੀਕ ਹੋਊਗੀ, ਚੜ੍ਹਦੀ ਕਲਾ ਵਿੱਚ ਹੋਵੋਗੇ ਤੁਸੀਂ ਸਾਰੇ ਜਾਣੇ, ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਆਪਣੀਆਂ ਵੀਡੀਓਜ਼ ਨੂੰ ਜਿੰਨਾ ਕੁ ਪਿਆਰ ਮਿਲ ਰਿਹਾ ਹੈ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਐਦਾਂ ਹੀ ਮੇਰੇ ਵੀਡੀਓਜ਼ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਮਤਲਬ ਮੋਟੀਵੇਟ ਕਰਦੇ ਰਹੋ ਤੁਸੀਂ, ਤੇ ਆਪਾਂ ਅੱਗੇ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਨਫੋਰਮੇਸ਼ਨ ਵਾਲੀਆਂ ਵੀਡੀਓ ਆਪਾਂ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ, ਕਿ ਆਪਾਂ ਕੁਛ ਨਾ ਕੁਛ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜਿੰਨੀ ਕੁ ਆਪਣੇ ਕੋਲ ਹੈਗੀ ਹੈ। ਮੱਖੀਆਂ ਬਹੁਤ ਤੰਗ ਕਰਦੀਆਂ ਨੇ ਜੀ ਮੈਨੂੰ, ਤੇ ਉਹ ਸਪਰੇਅ ਜਿਹੀ ਹੈਗੀ ਹੈ ਛਿੜਕਣ ਵਾਲੀ, ਪਰ ਮੈਂ ਉਹ ਛਿੜਕਦੀ ਨਹੀਂ ਹੈਗੀ ਗੀ ਕਿ ਆਪਾਂ ਪਾਪ ਨਹੀਂ ਕਰਨਾ ਹੈਗਾ ਗਾ, ਆਪਾਂ ਇੱਦਾਂ ਦੀ ਹਾਲਤ ਦੇ ਵਿੱਚ ਆਂਗੇ। ਤੇ ਕੁਛ ਮੇਰੀਆਂ ਭੈਣਾਂ ਦੇ ਕਮੈਂਟਸ ਆਉਂਦੇ ਨੇ ਹਨਾ ਕਿ ਤੁਹਾਨੂੰ ਕਿਹੜਾ ਮੰਥ ਚੱਲ ਰਿਹਾ। ਮੈਨੂੰ ਵੀਰੇ 9th month ਚੱਲ ਰਿਹਾ ਹੈਗਾ, ਤੇ ਕਦੋਂ ਵੀ ਆਪਾਂ ਡਿਲੀਵਰੀ ਲੇਬਰ ਪੇਨ 'ਚ ਜਾ ਸਕਦੇ ਆਂਗੇ, ਤੇ ਹੋ ਸਕਿਆ ਹੋਇਆ ਤਾਂ ਆਪਾਂ ਬਲੌਗ ਵੀ ਸ਼ੂਟ ਕਰਾਂਗੇ ਆਪਣੀ ਡਿਲੀਵਰੀ ਦਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਆਪਾਂ ਆਪਣੀ ਅੱਜ ਦੀ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਠੀਕ ਹੈ ਜੀ। ਫਸਟ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਮੇਰੀ ਇੱਕ ਕਮੀਜ਼ ਸੀ ਜਿਹੜੀ ਮੈंने ਦੁਪੱਟੇ ਤੋਂ ਤਿਆਰ ਕੀਤੀ ਹੈਗੀ, ਤੇ ਉਹ ਸੀਗਾ ਆਹ ਵਾਲਾ ਦੁਪੱਟਾ ਸੀਗਾ, ਕਿਹਦਾ ਹੁੰਦਾ, ਔਰਗੈਂਜ਼ਾ ਦਾ, ਔਰਗੈਂਜ਼ਾ ਦਾ ਦੁਪੱਟਾ ਸੀਗਾ ਜੀ ਇਹ। ਇਹ ਮੇਰੇ ਕੋਲ ਮਤਲਬ ਪਹਿਲਾਂ ਮੈंने ਡਾਈ ਕਰਾ ਲਿਆ ਇਹ, ਫਿਰ ਮੈਨੂੰ ਨਾ ਕਿਸੇ ਵੀ ਸੂਟ ਨਾਲ ਇਹ ਜਚਿਆ ਨਹੀਂ ਹੈਗਾ ਗਾ ਕਿ ਮੈਂ ਲਵਾਂ ਇਹਨੂੰ, ਬਸ ਵੇਸਟ ਜਿਹਾ ਪਿਆ ਸੀਗਾ। ਤੇ ਮੈਂ ਸੋਚਿਆ ਕਿ ਮੈਂ ਇਹਦੀ ਸ਼ਰਟ ਬਣਾ ਲਾਂ। ਮੈਂ ਨਾ YouTube 'ਤੇ ਕਿਸੇ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਨਾ ਔਰਗੈਂਜ਼ਾ ਦਾ ਕੱਪੜਾ ਲੈ ਕੇ, ਔਰਗੈਂਜ਼ਾ ਦੇ ਦੁਪੱਟਿਆਂ ਦਾ ਇਕੱਠਾ ਕੱਪੜਾ ਲੈ ਕੇ ਉਹਨਾਂ ਨੇ ਫਰੋਕ ਬਣਾਈ ਹੋਈ ਸੀ, ਬਹੁਤ ਸੋਹਣੀ ਲੱਗ ਰਹੀ ਸੀ। ਤਾਂ ਮੈਨੂੰ ਉੱਥੋਂ ਆਈਡੀਆ ਮਿਲਿਆ ਕਿ ਮੈਂ ਕਿਉਂ ਨਾ ਇਹਦੀ ਕੁੜਤੀ ਬਣਾ ਲਾਂ ਸੋਹਣੀ ਜਿਹੀ। ਤਾਂ ਫਿਰ ਆਪਾਂ ਇਹ ਡਿਜ਼ਾਈਨ ਤਿਆਰ ਕੀਤਾ ਇਹਦਾ ਕੁੜਤੀ ਦਾ। ਇਹ ਤਿੰਨ ਰੰਗ ਮੈंने ਇਹ 'ਚ ਪਵਾਏ ਹੋਏ ਸੀਗੇ। ਵਾਈਟ ਸੀਗਾ ਸੈਂਟਰ ਦੇ ਵਿੱਚ, ਵਾਈਟ ਸੀਗਾ, ਵਾਈਟ ਜ਼ਿਆਦਾ ਸੀ, ਉੱਪਰ ਸੀਗਾ ਲਵੈਂਡਰ, ਨੀਚੇ ਨੇਵੀ ਬਲੂ ਜਿਹਾ ਸੀਗਾ। ਠੀਕ ਹੈ ਜੀ। ਤੇ ਇਹ ਆਪਾਂ ਮਤਲਬ ਮੈਂ ਹਾਲੇ ਸਟਿਚ ਨਹੀਂ ਕੀਤੀ ਹੈਗੀ ਕਿ ਆਪਾਂ ਰੈਡੀ ਕਰਕੇ ਰੱਖਤੀ ਇੱਕ ਵਾਰੀ, ਆਪਾਂ ਬਾਅਦ ਚੋਂ ਸਟਿਚ ਕਰਕੇ ਪਾਵਾਂਗੇ। ਤੇ ਇਹਤੇ ਮੈਂ ਆਹ ਤਿੰਨ ਕਲਰ ਦੀ ਲੈਸ ਲਾਈ ਹੈ। ਤੁਹਾਡੇ ਕੋਲ ਵੀ ਔਰਗੈਂਜ਼ਾ ਦੇ ਦੁਪੱਟਿਆਂ ਦਾ ਇੰਨਾ ਕੁ ਟ੍ਰੈਂਡ ਹੋ ਰਿਹਾ 2 ਸਾਲਾਂ ਤੋਂ ਕਿ ਬਹੁਤ ਜ਼ਿਆਦਾ ਲੈ ਰਹੇ ਨੇ ਸਾਰੇ ਗਰਮੀਆਂ ਦੇ ਵਿੱਚ, ਗਰਮੀ ਵਾਲੇ ਸੂਤੀ ਕਾਟਨ ਦੇ ਸੂਟਾਂ ਨਾਲ ਹਨਾ। ਤੁਹਾਡੇ ਕੋਲ ਵੀ ਕੋਈ ਵੇਸਟ ਦੁਪੱਟਾ ਹੈਗਾ ਤਾਂ ਤੁਸੀਂ ਬਣਾ ਸਕਦੇ ਹੋਗੇ। ਤੇ ਮੇਰੇ ਕੋਲ ਇਹ ਵੇਸਟ ਪਿਆ ਸੀਗਾ ਤਾਂ ਮੈਂ ਐਦਾਂ ਇਹਨੂੰ ਤਿਆਰ ਕੀਤਾ ਹੈਗਾ। ਆਪਾਂ ਇਹਦੇ ਨਾਲ ਲਵੈਂਡਰ ਕਲਰ ਦੀ ਸਲਵਾਰ ਜਾਂ ਪਲਾਜੋ ਤਿਆਰ ਕਰ ਲਾਂਗੇ। ਤੇ ਦੱਸਿਓ ਵਾਈਟ ਜ਼ਿਆਦਾ ਸੋਹਣਾ ਲੱਗੂਗਾ ਜਾਂ ਫਿਰ ਲਵੈਂਡਰ ਪਲਾਜ਼ੋ ਇਹਦੇ ਨਾਲ ਜਾਂ ਸਲਵਾਰ। ਤੇ ਐਦਾਂ ਨੀਚੇ ਆਹ ਵਾਲੀ ਲੈਸ ਲਾਈ ਹੈ ਮੈंने, ਤੇ ਆਹ ਤਿੰਨ ਲਾਈਨਾਂ ਇਹਦੀਆਂ ਬਣਾਈਆਂ ਨੇਗੀਆਂ। ਠੀਕ ਹੈ ਜੀ।
ਇਹ ਸ਼ਰਟ ਮੈਨੇ ਤਿਆਰ ਕੀਤੀ ਹੈਗੀ ਤੇ ਬਾਕੀ ਪਾਈ ਹੋਈ ਵੀ ਤੁਹਾਨੂੰ ਦਿਖਾਵਾਂਗੇ ਲੁੱਕ ਵੀ ਕਿੱਦਾਂ ਦੀ ਲੱਗੂਗੀ ਆਪਣੀ, ਹਨਾ। ਤੇ ਬਾਕੀ ਜਿਹੜਾ ਨੈਕ ਹੈਗਾ ਉਹ ਆਪਾਂ ਵੀ ਸ਼ੇਪ ਤਿਆਰ ਕਰਾਂਗੇ ਇਹਦਾ। ਵੀ ਸ਼ੇਪ ਦੇ ਉੱਪਰ ਵੀ ਆਪਾਂ ਵੀ ਲੈਸ ਲਗਾ ਕੇ ਤੇ ਵਾਈਟ ਕਲਰ ਦੇ ਆਪਾਂ ਬਟਨ ਲਗਾ ਲਾਂਗੇ ਤੇ ਹਨਾ, ਸੋਹਣਾ ਲੱਗੂਗਾ ਫਿਰ। ਤੇ ਜਿਹੜੇ ਕਲਰ ਦੀ ਆਪਾਂ ਇਹਦੀ ਬਾਟਮ ਤਿਆਰ ਕਰਨੀ ਹੈ, ਉਸੇ ਕਲਰ ਦੇ ਹੀ ਆਪਾਂ ਇਹਦੇ ਨਾਲ ਦੁਪੱਟਾ ਵੀਅਰ ਕਰਾਂਗੇ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਇਹ ਆਈਡੀਆ ਤੁਹਾਨੂੰ ਕਿਵੇਂ ਲੱਗਿਆ, ਸਹੀ ਬਣੀ ਆ ਕਮੀਜ਼, ਸੋਹਣੀ ਲੱਗੂਗੀ ਜਾਂ ਫਿਰ ਮੈਂ ਆਪਦਾ ਟਾਈਮ ਹੀ ਵੇਸਟ ਕੀਤਾ, ਠੀਕ ਹੈ ਜੀ, ਤੇ ਮਨੀ ਵੇਸਟ ਕੀਤੀ ਹੈ ਤੇ ਲੈਸ ਤੇ, ਠੀਕ ਹੈ ਜੀ। ਜ਼ਰੂਰ ਦੱਸਿਓ ਕਿ ਆਹ ਵਾਲੀਆਂ ਇਹਦੀਆਂ ਬਾਜ਼ੂ ਨੇਗੀਆਂ, ਲਵੈਂਡਰ ਤੇ ਵਾਈਟ ਆਇਆ ਕੱਲਾ ਬਾਜ਼ੂ ਤੇ, ਨੇਵੀ ਬਲੂ ਕਲਰ ਆਇਆ ਨਹੀਂ ਹੈਗਾ ਗਾ। ਤੇ ਆਹ ਵਾਲੀ ਲੇਸ ਮੈਨੇ ਬਾਹਾਂ ਤੇ ਲਾਈ ਹੈ ਇਹਦੇ, ਠੀਕ ਹੈ ਜੀ। ਦੱਸਿਓ ਕਮੈਂਟ ਕਰਕੇ ਕਿ ਹਾਂ ਇਹ ਸੋਹਣੀ ਲੱਗੂਗੀ ਸ਼ਰਟ ਜਾਂ ਨਹੀਂ, ਠੀਕ ਹੈ। ਦੁਪੱਟਾ ਤੇ ਜਿਹੜਾ ਬਟਨ ਬਣਾਉਣਾ ਆਪਾਂ ਇਹਦੇ ਨਾਲ, ਉਹ ਆਪਾਂ ਪਲੇਨ ਹੀ ਬਣਾਵਾਂਗੇ। ਤੇ ਲਵੈਂਡਰ ਮੈਨੂੰ ਲੱਗਦਾ ਕਿ ਲਵੈਂਡਰ ਜ਼ਿਆਦਾ ਸੋਹਣਾ ਲੱਗੂਗਾ, ਬਾਕੀ ਤੁਸੀਂ ਦੱਸਿਓ ਵਾਈਟ ਸੋਹਣਾ ਲੱਗੂ ਕਿ ਲਵੈਂਡਰ ਸੋਹਣਾ ਲੱਗੂਗਾ। ਨੇਵੀ ਬਲੂ ਤਾਂ ਮੈਂ ਲਿਆਉਂਦੀ ਨਹੀਂ ਹੈਗੀ ਕਿਉਂਕਿ ਨੇਵੀ ਬਲੂ ਮੈਨੂੰ ਕਲਰ ਪਸੰਦ ਨਹੀਂ ਹੈਗਾ ਗਾ। ਤੇ ਨੈਕਸਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਇਹ ਸ਼ਰਟ ਤਾਂ ਮੈਨੇ ਦੁਪੱਟੇ ਤੋਂ ਹੁਣੀ ਤਿਆਰ ਕੀਤੀ ਹੈਗੀ ਕਿ ਫ੍ਰੀ ਹੁੰਨੀ ਆ ਸਾਰਾ ਦਿਨ, ਹੌਲੀ ਹੌਲੀ ਜੇ ਮੈਨੇ ਤਿਆਰ ਕਰ ਲਈ, ਮੈਂ ਲੈਸ ਵਗੈਰਾ ਲੈ ਆਈ ਸੀਗੀ। ਮੈਨੂੰ ਐ ਸੀ ਚਲੋ ਮੈਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲੂੰਗੀ, ਹਨਾ। ਤੇ ਜੀ ਇੱਕ ਮੇਰਾ ਸੂਟ ਸੀਗਾ ਜਿਹੜਾ ਰਹਿ ਗਿਆ ਸੀ ਤੁਹਾਡੇ ਨਾਲ ਸ਼ੇਅਰ ਕਰਨ ਕਣੀਓ, ਉਹ ਸੀਗਾ ਕਾਟਨ ਮਸ਼ਲੀਨ ਦਾ, ਠੀਕ ਹੈ ਜੀ। ਕਾਟਨ ਮਸ਼ਲੀਨ ਦਾ ਇਹ ਮੈਂ ਭੁੱਲ ਗਈ ਸੀ ਪੜ੍ਹ ਕੇ ਦੱਸਿਆਗਾ। ਤੇ ਮੈਨੂੰ ਇਹ ਨਾ ਪ੍ਰਿੰਟ ਬਹੁਤ ਹੀ ਸੋਹਣਾ ਲੱਗਿਆ ਸੀ, ਬਹੁਤ ਹੀ ਸੋਹਣਾ, ਤੇ ਤਾਂ ਕਰਕੇ ਮੈਂ ਲੈ ਆਈ। ਇਹ ਮੈਂ ਇਸ ਵਾਰ ਹੀ ਲਿਆਈ ਹਾਂ ਗਰਮੀਆਂ ਦੇ ਵਿੱਚ, ਹੁਣ ਐਤਕੀ ਲਿਆਈ ਹਾਂ, ਮਤਲਬ ਕਿ ਥੋੜ੍ਹੇ ਦਿਨ ਹੀ ਹੋਏ ਆ। ਤੇ ਇਹ ਪਿਆ ਸੀਗਾ ਅਲਮਾਰੀ ਦੇ ਵਿੱਚ। ਦੱਸਿਓ ਤੁਹਾਨੂੰ ਇਹ ਪ੍ਰਿੰਟ ਕਿਵੇਂ ਦਾ ਲੱਗਿਆ, ਮੈਨੂੰ ਬਹੁਤ ਪਿਆਰਾ ਲੱਗਿਆ, ਬਹੁਤ ਜ਼ਿਆਦਾ। ਤੇ ਇਹ 'ਤੇ ਆਪਾਂ ਕੋਈ ਲੈਸਸ ਵਗੈਰਾ ਲਾ ਲਾਂਗੇ, ਹਨਾ ਜੀ, ਤੇ ਪਿੰਕ ਕਲਰ ਦੀ। ਤੇ ਸਟੱਫ ਬਹੁਤ ਵਧੀਆ ਜੀ ਇਹਦਾ, ਕਾਟਨ ਮਸ਼ਲੀਨ ਹੈ ਇਹ। ਤੇ ਇਹਦਾ ਜਿਹੜਾ ਦੁਪੱਟਾ ਹੈ ਜੀ ਉਹ ਇਸ ਟਾਈਪ ਦਾ ਹੈਗਾ। ਦੁਪੱਟਾ ਵੀ ਮੈਨੂੰ ਬਹੁਤ ਪਿਆਰਾ ਲੱਗਿਆ ਇਹਦੇ ਨਾਲ। ਤੇ ਬਾਕੀ ਇੱਕ ਹੋਰ ਸੀਗਾ, ਮੈਂ ਸੋਚਿਆ ਸੀਗਾ ਕਿ ਇਹਦੇ ਨਾਲ ਪਲੇਨ ਸਲਵਾਰ ਲਗਾ ਲਾਂ ਕੋਈ, ਜਿਵੇਂ ਪਿੰਕ ਕਲਰ ਦੀ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਨਾਲ ਦੀ ਹੀ ਸੋਹਣੀ ਲੱਗੂਗੀ ਜਾਂ ਪਲੇਨ ਜ਼ਿਆਦਾ ਸੋਹਣੀ ਲੱਗੂਗੀ, ਤਾਂ ਫਿਰ ਆਪਾਂ ਪਲੇਨ ਲਿਆਵਾਂਗੇ। ਤੇ ਪਲੇਨ ਸਲਵਾਰ ਦੇ ਉੱਪਰ ਵਰਕ ਕਰਾਉਂਦੇ ਨੇ, ਹਨਾ, ਬਹੁਤ ਟ੍ਰੈਂਡ ਹੋ ਰਿਹਾ ਹੈ।
ਕੁੜਤੀ ਹੁੰਦੀ ਹੈਗੀ ਪ੍ਰਿੰਟਡ, ਤੇ ਸਲਵਾਰ ਦੇ ਉੱਤੇ ਵਰਕ ਕੀਤਾ ਹੁੰਦਾ ਗਾ, ਕਿਸੇ ਤੇ ਤਾਂ ਮਤਲਬ ਫਲਾਵਰ ਜਿਹਾ ਬਣਿਆ ਹੁੰਦਾ ਉੱਪਰ ਨੂੰ ਹਨਾ, ਇਸ ਤੇ ਪੌਂਚਾ ਵਰਕ ਕੀਤਾ ਹੁੰਦਾ ਗਾ ਵੀ ਜਿਹੜਾ ਪੌਂਚੇ ਦੇ ਉੱਪਰ ਆਉਂਦਾ ਗਾ। ਤੇ ਤੁਸੀਂ ਦੱਸਿਓ ਕਿ ਮੈਂ ਫਿਰ ਇੱਕ ਕਮੀਜ਼ ਆਪਾਂ ਕਿਸੇ ਨਾਲ ਸ਼ੇਅਰ ਕਰ ਲਾਂਗੇ, ਕਿਸੇ ਨੂੰ ਦੇ ਦਾਂਗੇ ਹਨਾ। ਤੇ ਦੱਸਿਓ ਪਿੰਕ ਜ਼ਿਆਦਾ ਸੋਹਣੀ ਲੱਗੂਗੀ ਜਾਂ ਫਿਰ ਆਲ ਓਵਰ ਵੀ ਸੋਹਣਾ ਲੱਗੂਗਾ, ਤਾਂ ਫਿਰ ਆਪਾਂ ਆਲ ਓਵਰ ਬਣਾ ਲਾਂਗੇ। ਕੱਪੜਾ ਬਹੁਤ ਵਧੀਆ ਹੈਗਾ ਇਹ। ਇਸ ਸੂਟ ਦਾ ਪ੍ਰਾਈਸ ਸੀਗਾ 500, ਪੂਰੇ 500 ਦਾ ਆਇਆ ਸੀ ਇਹ, ਠੀਕ ਹੈ ਜੀ। ਤੇ ਆਹ ਵਾਲਾ ਇਹਦਾ ਦੁਪੱਟਾ ਹੈਗਾ, ਆਪਾਂ ਤੁਹਾਨੂੰ ਲੈ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਐਵੇਂ ਦਾ ਇਹਦਾ ਦੁਪੱਟਾ ਹੈਗਾ। ਦੁਪੱਟੇ ਦਾ ਜਿਹੜਾ ਪ੍ਰਿੰਟ ਹੈ ਉਹ ਥੋੜਾ ਵੱਡਾ ਬਣਿਆ ਹੋਇਆ, ਪਰ ਇਹਦਾ ਛੋਟੇ ਨੇ ਫਲਾਵਰ ਜੀ, ਠੀਕ ਹੈ ਜੀ। ਇਹ ਸੀਗਾ ਕਾਟਨ ਮਸ਼ਲੀਨ ਦਾ ਆਪਣਾ ਸੂਟ, ਜਿਹੜਾ ਮੈਨੂੰ ਬਹੁਤ ਪਿਆਰਾ ਲੱਗਿਆ ਸੀਗਾ ਤੇ ਮੈਂ ਲਿਆ ਕੇ ਰੱਖ ਲਿਆ ਆਪਣੇ ਵਾਸਤੇ, ਤੇ ਫਿਰ ਆਪਾਂ ਇਹਨੂੰ ਸਟਿਚ ਕਰ ਲਾਂਗੇ। ਤੇ ਆਪਾਂ ਉਹ ਜਿਹੜੀ ਸੈਂਟਰ 'ਚ ਕੱਟ ਕੇ ਜੇ ਲੱਗਦੀ ਹੈ ਲੇਸ, ਉਹ ਲਾ ਲਾਂਗੇ, ਸੋਹਣੀ ਲੱਗੂਗੀ। ਤੇ ਉਹ ਵੈਸੇ ਸਿੰਪਲ ਵੀ ਸੋਹਣਾ ਲੱਗਦਾ ਹੁੰਦਾ ਗਾ, ਜੇ ਆਪਾਂ ਸਾਰੇ ਸੂਟਾਂ ਤੇ ਲੇਸਸ ਲਾ ਲਈ ਉਹ ਵੀ ਨਹੀਂ ਸੋਹਣੀਆਂ ਲੱਗਦੀਆਂ ਹੈਗੀਆਂ, ਠੀਕ ਹੈ ਜੀ। ਤੇ ਨੈਕਸਟ ਆਪਾਂ ਤੁਹਾਨੂੰ ਦੱਸਾਂਗੇ ਕਿ ਮੈਂ 1200-1300 ਰੁਪਏ ਦੇ ਵਿੱਚ ਲਹਿੰਗਾ ਤਿਆਰ ਕਰੂੰ, ਲਹਿੰਗਾ ਸੂਟ, ਜਿਹੜਾ ਕਿ ਪਿਛਲੇ ਸਾਲ ਵੀ ਬਹੁਤ trending ਦੇ ਵਿੱਚ ਸੀਗਾ, ਵੀ ਮਤਲਬ ਵਿਆਹਾਂ ਸ਼ਾਦੀਆਂ ਦੇ ਵਿੱਚ ਲਹਿੰਗਾ ਸੂਟ ਪਾਉਂਦੀਆਂ ਸੀਗੀਆਂ, ਘੱਗਰਾ ਬਣਾ ਕੇ ਨਾਲ ਤੇ ਸ਼ਾਰਟ ਕਮੀਜ਼ ਬਣਾਉਂਦੀਆਂ ਸੀਗੀਆਂ ਹਨਾ ਜੀ ਉਹ। ਤੇ ਮਤਲਬ ਜਿਹੜਾ ਹੁਣ ਵਿਆਹਾਂ ਦਾ ਸੀਜ਼ਨ ਆਊਗਾ ਮੂਹਰੇ ਹਨਾ, ਸਰਦੀਆਂ ਦੇ ਵਿੱਚ, ਉਹਦੇ 'ਚ ਵੀ ਇਹ ਟ੍ਰੈਂਡ ਜਾਣ ਵਾਲਾ ਨਹੀਂ ਹੈਗਾ, ਇਸ ਵਾਰ ਵੀ ਇਹ ਟ੍ਰੈਂਡ ਚੱਲੂਗਾ ਜੀ। ਤੇ ਮੇਰੇ ਅਕੋਰਡਿੰਗ, ਜਿੱਥੇ ਤੱਕ ਮੇਰੀ ਸੋਚ ਕਹਿੰਦੀ ਹੈ। ਤੇ ਇਹ ਮੈਂ ਲੈ ਕੇ ਰੱਖ ਲਿਆ ਸੀਗਾ, ਇਹ ਪਿਆ ਸੀਗਾ ਬੈੱਡ 'ਚ, ਮੈਂ ਅੱਜ ਹੀ ਕੱਢਿਆ ਹੈਗਾ। ਇੱਕ ਪੀਸ ਜਿਹਾ ਕਿੱਧਰ ਗਿਆ? ਇਹ ਸੀਗਾ ਜੀ ਆਹ ਵਾਲਾ।
ਕਿਵੇਂ ਠੀਕ ਹੈ?
ਹਾਂਜੀ ਠੀਕ ਹੈ। ਕਿ ਕੋਈ ਭੈਣ ਆ ਗਈ ਸੀ ਮੇਰੇ ਕੋਲ, ਉਹ ਪਾਣੀ ਲੈਣ ਆਈ ਸੀ ਯਾਰ, ਤੇ ਉਹ ਮੇਰੇ ਕੋਲ ਆ ਗਏ, ਤੇ ਸੌਰੀ ਜੀ। ਤੇ ਆਹ ਵਾਲਾ ਸੀਗਾ ਉਹ। ਇਹ ਨਾ ਮੈਂ ਵੀ ਮਤਲਬ ਸੁਣਦੀ ਹਾਂ ਕਿ ਲਹਿੰਗਾ ਸੂਟ ਜੀ, ਘੱਗਰਾ ਸੂਟ ਸਾਡਾ 2500 ਚ ਤਿਆਰ ਹੋਇਆ ਜੀ, 3500 ਚ ਤਿਆਰ ਹੋਇਆ ਜੀ। ਆਪਾਂ ਬਹੁਤ ਹੀ ਲੋ ਬਜਟ ਦੇ ਵਿੱਚ ਤਿਆਰ ਕੀਤਾ ਹੈਗਾ, ਕਰਾਂਗੇ ਮਤਲਬ ਬਸ ਰੈਡੀ ਹੋਈ ਹੈਗਾ। ਕਿਸ਼ੂ ਉਧਰ ਦਰਾਜ਼ ਦੇ ਵਿੱਚ ਨਾ ਲੈਸ ਪਈ ਹੈ ਪੁੱਤ, ਉਹ ਜਿਹੜਾ ਆਪਣੇ ਸ਼ੀਸ਼ੇ ਵਾਲਾ ਡਰਾਅ ਹੈ ਉਹਦੇ ਵਿੱਚ ਉਹ ਲੈਸ ਪਈ ਹੈ ਇੰਨੀ ਸਾਰੀ, ਉਹ ਲਿਆ ਚੱਕ ਕੇ, ਚੱਕ ਕੇ ਲਿਆ।
ਕਿਹੜੇ ਵਾਲੇ ਚ?
ਸ਼ੀਸ਼ੇ ਵਾਲੇ 'ਚ,
ਸ਼ੀਸ਼ੇ ਵਾਲੇ ਕਿਹੜੇ ਬਾਕਸ ਚ? ਉੱਪਰ ਨੀਚੇ ਥੱਲੇ?
ਸੈਕਿੰਡ ਵਾਲੇ 'ਚ, ਸੈਕਿੰਡ ਵਾਲੇ 'ਚ, ਦੂਜੇ ਨੰਬਰ ਵਾਲੇ 'ਚ।
ਪਹਿਲੇ ਵਾਲੇ ਚ? ਦੂਜੇ ਨੰਬਰ ਵਾਲੇ ਚ।
ਆ ਸੀਗਾ ਜੀ ਉਹ ਕਮੀਜ਼ ਦਾ ਕੱਪੜਾ ਸੀਗਾ, ਹਾਂ ਵਿਚਾਲੜੇ ਵਾਲੇ 'ਚ।
ਬਚਲੜੇ ਵਾਲੇ।
ਤੇ ਇਹਦਾ ਇੱਕ ਹੋਰ ਸੀਗਾ, ਹੁਣ ਮੈਂ ਹੁਣੀ ਧਰਿਆ, ਪਤਾ ਨਹੀਂ ਕਿੱਥੇ। ਇਹ ਸੀਗਾ ਜੀ। ਇਹ ਨਾ ਕਮ ਸੇ ਕਮ ਮੈਨੂੰ ਲੱਗਦਾ 1.5 ਮੀਟਰ ਦਾ ਹੈਗਾ। 1.5 ਮੀਟਰ ਦਾ ਮੇਰਾ ਬਣ ਜੂਗਾ ਕਮੀਜ਼, ਕਿਉਂਕਿ ਸ਼ਾਰਟ ਕਮੀਜ਼ ਬਣਾਉਣਾ ਆਪਾਂ ਨੇ। ਇਹ ਮੈਨੂੰ 500 ਦਾ ਦਿੱਤਾ ਸੀਗਾ ਵੀਰੇ। ਜਿਹੜੇ ਮਤਲਬ ਦੁਕਾਨਾਂ ਤੇ ਆਹ ਵਾਲਾ ਹੀ ਫੈਬਰਿਕ ਮਿਲਦਾ ਹੁੰਦਾ ਉਹਨਾਂ ਦੇ, ਤੇ ਉਹਨਾਂ ਤੋਂ ਮੈਂ ਇਹ ਲੈ ਕੇ ਆਈ ਸੀ 500 ਰੁਪਏ ਦਾ। ਠੀਕ ਹੈ ਜੀ। ਇਹਦੀ ਆਪਾਂ ਬਣਾਵਾਂਗੇ ਸ਼ਰਟ ਉੱਚੀ ਜੀ, ਜਿਵੇਂ ਸ਼ਾਰਟ ਕਮੀਜ਼ ਕਹਿ ਦਿੰਦੇ ਨੇ ਹਨਾ ਜੀ। ਤੇ ਉਹਦੇ ਉੱਤੇ ਆਪਾਂ, ਇਹਦੇ ਉੱਤੇ ਆਪਾਂ ਲੈਸ ਲਾਵਾਂਗੇ। ਠੀਕ ਹੈ
ਮੰਮੀ, ਅਲਮਾਰੀ ਵਾਲੇ।
ਪੁੱਤ, ਸ਼ੀਸ਼ਾ ਨਹੀਂ ਹੈਗਾ ਆਪਣਾ ਸ਼ਿੰਗਾਰ ਸ਼ੀਸ਼ਾ?
ਹਾਂ,
ਉਹਦੇ ਵਿੱਚ ਪਈ ਹੈ, ਦੂਜੇ ਨੰਬਰ ਵਾਲਾ ਦਰਾਜ ਖੋਲ ਕੇ ਦੇਖ, ਨੀਚੇ ਦਰਾਜ ਨੇ ਜਿਹੜੇ।
ਉੱਥੇ ਨੀਚੇ ਵਾਲੇ ਮੈਂ ਉੱਪਰ ਵਾਲੇ ਖੋਲਣ ਲੱਗੀ।
ਹਾਂ, ਤੇ ਇਹਦੇ ਨਾਲ ਮੈਂ ਆਹ ਵਾਲਾ ਜਿਹੜਾ ਦੁਪੱਟਾ ਡਾਈ ਕਰਵਾਇਆ ਹੋਇਆ ਜੀ। ਇਹ ਦੁਪੱਟੇ ਦਾ ਕਲਰ ਮੈਨੂੰ ਇੰਨਾ ਪਿਆਰਾ ਲੱਗਦਾ, ਇੰਨਾ ਪਿਆਰਾ ਲੱਗਦਾ ਨਾ, ਮੈਨੂੰ ਐ ਲੱਗਦਾ ਵੀ ਕਿਸੇ ਕੋਲ ਹੋਰ ਇਹ ਕਲਰ ਹੈ ਹੀ ਨਹੀਂ, ਮੇਰੇ ਕੋਲ ਹੀ ਹੈਗਾ ਇਹ ਕਲਰ ਬਸ। ਤੇ ਆਹ ਸ਼ੇਡ ਜੀ, ਮਤਲਬ ਡਬਲ ਸ਼ੇਡ ਕੀਤਾ ਹੋਇਆ ਇਹ, ਇਹਦੇ ਵਿੱਚ ਵੀ ਇਹ ਕਲਰ ਹੈਗਾ ਗਾ। ਠੀਕ ਹੈ ਜੀ। ਤੇ ਇਹ ਆਪਣਾ ਦੁਪੱਟਾ ਹੈਗਾ ਜਿਹੜਾ, ਇਹ ਚਨੂਨ ਦਾ ਹੈਗਾ। ਤੇ ਇਹ ਮੈਂ ਰੈਡੀ ਕਰਨਾ ਸੀ ਸੂਟ, ਸਾਨੂੰ ਮੈਰਿਜ ਆਈ ਸੀਗੀ ਤੇ ਫਿਰ ਮੈਂ ਉਸ ਮੈਰਿਜ ਤੇ ਮੇਰੀ YouTube ਵਾਲੀ ਜਿਹੜੀ ਆਈਡੀ ਆ, ਉਹ ਤੇ ਮੇਰੀ ਫੋਟੋ ਪਿਕ ਵੀ ਲੱਗੀ ਹੋਈ ਹੈ ਮੇਰੀ ਤੇ ਮੇਰੇ ਹਸਬੈਂਡ ਦੀ। ਫਿਰ ਮੈਂ ਉਹ ਲੈ ਲਿਆ ਸੀਗਾ, ਬਣਿਆ ਬਣਾਇਆ ਸੀਗਾ ਉਹ ਰੈਡੀਮੇਡ ਫਰੋਕ ਨਾਲ ਪਲਾਜ਼ੋ ਸੀਗਾ, ਸ਼ਰਾਰਾ ਸੀਗਾ, ਉਹ ਪਾ ਗਈ ਸੀਗੀ। ਫਿਰ ਮੈਂ ਸਟਿਚ ਨਹੀਂ ਕੀਤਾ ਹੈਗਾ। ਫਿਰ ਮੈਨੂੰ ਸਾਰੇ ਕਹਿੰਦੇ ਕਿ ਤੂੰ ਸਟਿਚ ਨਾ ਕਰ ਤੇ ਫਿਰ ਖਰਾਬ ਹੋ ਜਾਊਗਾ, ਬਾਅਦ ਚੋਂ ਫਿਟਿੰਗ ਨਹੀਂ ਸੈੱਟ ਆਉਣੀ ਹੈਗੀ। ਆਹ ਵਾਲੀਆਂ ਮੈਂ ਲੈਸਿਸ ਲਿਆਂਦੀਆਂ ਸੀ ਜੀ ਇਹਦੇ ਉੱਤੇ ਲਾਉਣ ਵਾਸਤੇ। ਆਹ ਤਾਂ ਵਿੱਚ ਕੁੱਟਾ ਪੱਤੀ ਜਾਂ ਕਿੱਧਰ ਆ ਗਿਆ। ਆਹ ਲੈਸ ਲਿਆਂਦੀ ਸੀ ਜੀ ਮੈਂ ਇਹਦੇ ਉੱਤੇ,
ਮੰਮਾ, ਮੰਮਾ, ਅਸੀਂ ਕੰਮ ਤਾਂ ਨਹੀਂ।
ਬਰੀਕ ਜੀ ਹੈਗੀ ਇਹ। ਨਹੀਂ ਬੇਟਾ। ਤੇ ਇਹ ਆਪਾਂ ਇਹਦੀ ਸ਼ਰਟ ਤੇ ਮਤਲਬ ਜਿਹੜਾ ਹੁੰਦੇ ਨੇ ਚਾਕ ਹੁੰਦੇ ਨੇ ਹਨਾ, ਉਹਨਾਂ ਤੇ ਕੱਢ ਲਾਂਗੇ ਜੀ। ਤੇ ਨਾਲ ਹੀ ਇਹ ਮੈਂ ਘੱਗਰੇ ਦੀ ਵੀ ਲਿਆਂਦੀ ਸੀਗੀ ਕਿ ਘੱਗਰੇ ਦੇ ਜਿਹੜੇ ਆਪਾਂ ਨੀਚੇ ਵੀ ਨੀਚੋਂ ਹਨਾ ਸਿੰਪਲ ਜਿਹਾ ਨਾ ਲੱਗੇ, ਤਾਂ ਕਰਕੇ ਇਹਦੀਆਂ ਦੋ ਲੇਅਰ ਬਣਾ ਲਾਂਗੇ। ਇਹ ਨਾ ਮੈਂ ਕਿਸੇ ਹੋਰ ਸੂਟ ਤੇ ਵੀ ਯੂਜ਼ ਕਰ ਲਈ, ਕਾਫੀ ਸੀਗੀ ਇਹ। ਤੇ ਇੱਕ ਰਹਿ ਮੈਨੂੰ ਤੁਸੀਂ ਇਹ ਦਿਓ, ਇਹਦੇ ਨਾਲ ਮੈਂ ਜੋਰਜੱਟ ਦਾ ਲਿਆਂਦਾ ਸੀਗਾ ਆਹ ਵਾਲਾ ਵੀ, ਆਹ ਵਾਲਾ ਜ਼ਿਆਦਾ ਚੱਲਦਾ। ਇਹ ਕਲਰ ਦਾ ਥੋੜਾ ਫਰਕ ਰਹਿ ਗਿਆ ਫਿਰ ਵੀ, ਤੇ ਆਹ ਜ਼ਿਆਦਾ ਚੱਲ ਰਿਹਾ ਇਹਦੇ ਨਾਲ। ਇਹ ਮੈਂ ਲੈ ਕੇ ਆਈ ਸੀ ਮਾਨਸਾ ਤੋਂ। ਕੀ ਕੱਪੜਾ ਸੀ ਇਹ? ਟੈਬੀ ਟਿਸ਼ੂ, ਟੈਬੀ ਟਿਸ਼ੂ ਕੱਪੜਾ ਜੀ ਇਹ। ਇਹ ਮੈਂ ਲੈ ਕੇ ਆਈ ਸੀਗੀ ਮਾਨਸਾ ਤੋਂ 500 ਦਾ ਲੈ ਕੇ ਆਈ ਸੀਗੀ, ਪੂਰਾ ਸੂਟ ਹੈਗਾ ਇਹ, 5 ਮੀਟਰ ਹੈਗਾ। ਵੀ 5 ਮੀਟਰ ਦਾ ਹਨਾ ਘੱਗਰਾ ਵਧੀਆ ਬਣ ਜਾਊਗਾ, ਹੈਵੀ ਜਿਹਾ ਬਣ ਜਾਊਗਾ, ਜਿਵੇਂ ਦਾ ਆਪਾਂ ਚਾਹੁੰਦੇ ਆਂਗੇ। ਤੇ ਮੈਂ ਇਹਦੇ ਨਾਲ ਲੋਨ ਵੀ ਲਿਆਈ ਸੀ, ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਸਾਰੀ ਤਿਆਰੀ ਕਰ ਲਈ ਸੀ ਕਿ ਮੈਂ ਇਹ ਸੂਟ ਰੈਡੀ ਕਰਨਾ ਹੈਗਾ। ਉਦੋਂ ਮੈਨੂੰ 5th month ਚੱਲਿਆ ਹੋਇਆ ਸੀਗਾ, ਤੇ ਫਿਰ ਮੈਨੂੰ ਕਹਿੰਦੇ ਕਿ ਨਾ ਤੂੰ ਬਣਾ ਨਾ, ਤੇ ਵਧੀਆ ਸਲੋ ਫਿਟਿੰਗ ਨਹੀਂ ਆਉਣੀ ਹੈਗੀ, ਕਹਿੰਦੇ ਖੁੱਲ੍ਹਾ ਰੱਖਣਾ ਪਊਗਾ ਤੈਨੂੰ। ਤੇ ਫਿਰ ਮੈਂ ਇਹ ਬਣਾਇਆ ਨਹੀਂ ਸੀਗਾ। ਤੇ ਹੁਣ ਆਪਾਂ ਇਹਨੂੰ ਰੈਡੀ ਕਰਾਂਗੇ ਤੇ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਤੁਹਾਨੂੰ ਪਾਇਆ ਹੋਇਆ ਵੀ ਦਿਖਾਉਂਗੀ ਕਿ ਇਹਦੀ ਲੁੱਕ ਕਿਵੇਂ ਦੀ ਬਣੂਗੀ। ਤੇ ਘੱਗਰਾ ਸੂਟ ਆ ਜਿਹੜਾ ਇਹ ਆਪਣਾ 500 ਦੀ ਤਾਂ ਆਪਣੀ ਸ਼ਰਟ ਦਾ ਕੱਪੜਾ ਆਇਆ ਸੀ ਜੀ, ਤੇ 500 ਦਾ ਹੀ ਆਪਣਾ ਇਹ ਆਇਆ ਸੀ, 1000 ਰੁਪਏ ਹੋ ਗਿਆ ਜੀ। ਤੇ 300 ਦਾ ਚਨੂਨ ਦਾ ਦੁਪੱਟਾ ਆਇਆ ਸੀ ਜੀ, ਤੇ ਬਾਕੀ ਡਾਈ ਤੇ ਹੋ ਗਏ ਸੀ। 1500 ਰੁਪਏ ਦੇ ਵਿੱਚ ਆਪਣਾ ਜਿਹੜਾ ਇਹ ਸੂਟ ਹੈ ਰੈਡੀ ਹੋ ਜਾਊਗਾ ਜੀ, ਕਿਉਂਕਿ ਲਾਈਨਿੰਗ ਦੇ ਵੀ ਲਾ ਕੇ ਚੱਲੋ ਤੁਸੀਂ ਤੇ ਲੇਸ ਦੇ ਲਾ ਕੇ ਚੱਲੋ ਹਨਾ ਜੀ, 1500-1600 ਦੇ ਵਿੱਚ ਆਪਾਂ ਰੈਡੀ ਕਰ ਲਾਂਗੇ ਇਹਨੂੰ। ਬਾਕੀ ਜਿਹਨੇ ਸਟਿਚਿੰਗ ਦੇਣੀ ਹੈ ਹਨਾ, ਉਹ ਥੋੜਾ ਜ਼ਿਆਦਾ ਪੈ ਜਾਂਦਾਗਾ। ਤੇ ਇਹ ਸੀਗੀ ਜਿਹੜੇ ਮੈਂ ਅੱਜ ਤੁਹਾਡੇ ਨਾਲ ਆਪਣੇ ਸੂਟ ਸੀਗੇ ਸ਼ੇਅਰ ਕਰਨੇ ਸੀਗੇ, ਤੇ ਇਹਨਾਂ ਦੀ ਲੁੱਕ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਵਾਹਿਗੁਰੂ ਕਰੇ ਹਨਾ, ਦੁਆ ਕਰਿਓ ਮੇਰੀ YouTube family ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੇਰੇ ਸਬਸਕ੍ਰਾਈਬਰ, ਕਿ ਆਪਾਂ ਠੀਕ ਠਾਕ ਰਹੀਏ ਹਨਾ। ਤੇ ਆਫਟਰ ਡਿਲੀਵਰੀ ਤੋਂ ਬਾਅਦ ਮੈਂ ਵਧੀਆ ਭਰੀ ਗੋਦ ਹਨਾ, ਕਹਿੰਦੇ ਹੁੰਦੇ ਨੇ ਬੁੜੀਆਂ, ਭਰੀ ਗੋਦ ਆਪਣੇ ਘਰੇ ਆਵਾਂ ਵਧੀਆ ਠੀਕ ਠਾਕ। ਤੇ ਉਸ ਤੋਂ ਆਪਾਂ ਰੈਸਟ ਤੇ ਹੋਵਾਂਗੇ ਮਹੀਨਾ ਡੇਢ ਮਹੀਨਾ, ਉਸ ਤੋਂ ਬਾਅਦ ਆਪਾਂ ਫਿਰ ਸਟਾਰਟ ਕਰਾਂਗੇ ਆਪਣੀ ਸੋਹਣੀ ਸੋਹਣੀਆਂ ਵੀਡੀਓਜ਼। ਵੀਡੀਓਜ਼ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ ਤੇ ਆਪਾਂ ਬਲੌਗ ਸ਼ੂਟ ਕਰ ਲਿਆ ਕਰਾਂਗੇ ਜੇ ਆਪਣੇ ਤੋਂ ਐਦਾਂ ਦੀਆਂ ਸੂਟਾਂ ਦੇ ਰਿਲੇਟਡ ਵੀਡੀਓਜ਼ ਨਾ ਬਣੀਆਂ। ਤੇ ਬਸ ਦੁਆ ਕਰਿਓ ਜੀ ਸਾਰਾ ਕੁਝ ਠੀਕ ਠਾਕ ਹੋਵੇ। ਤੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੈਨੂੰ ਕਮੈਂਟਸ ਕਰਦੇ ਨੇ, ਮੇਰੇ ਸਬਸਕ੍ਰਾਈਬਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਮਿਲੂਗਾ ਜਿੰਨਾ ਕਿ ਮਿਲ ਰਿਹਾ ਹੈਗਾ। ਤੇ ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਹੋ ਸਕਿਆ ਤਾਂ ਆਪਾਂ ਹੋਮ ਟੂਰ ਕਰਵਾਵਾਂਗੇ ਤੁਹਾਨੂੰ, ਆਪਣਾ ਛੋਟਾ ਜਿਹਾ ਜਿਹੜਾ ਘਰ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ।